ਮਕਬੂਲਪੁਰ ਦੇ ਸਾਥ ਸੰਗਤ ਦਾ ਬੜਾ ਧੰਨਵਾਦੀ ਆ ਅੱਜ ਦਾ ਇਹਨਾਂ ਨੇ ਇੱਥੇ ਜਿਹੜਾ ਜਿਹੜਾ ਪ੍ਰੋਗਰਾਮ ਰੱਖਿਆ ਸੀ ਮਹਾਰਾਜ ਦਾ ਸ਼ੁਕਰਾਨਾ ਕੀਤਾ ਗਿਆ ਅੱਜ ਦਾ ਜਿਹੜਾ ਪ੍ਰੋਗਰਾਮ ਇਹਦੇ ਵਿੱਚ ਇਹ ਜਿਹੜਾ ਮਕਬੂਲਪੁਰਾ ਏਰੀਆ ਵਾ ਇੱਥੇ ਦੇ ਬਹੁਤ ਸਾਰੇ ਲੋਕ ਜਿਹੜੇ ਆਪਣੇ ਲਿਕੇ ਬਹੁਤ ਕੁੱਝ ਉਹਦਿਆਂ ਦੇ ਉੱਤੇ ਤਣਾਅ ਰਿਹਾ ਜਿਨ੍ਹਾਂ ਦੇ ਵਿੱਚ ਇਸ ਟਾਈਮ ਤੇ ਪੀਸੀਐਸ ਅਫਸਰ ਅਮਨਪ੍ਰੀਤ ਸਿੰਘ ਜਿਹੜੇ ਐਸਟੀਐਮ ਨੇ ਉਹ ਨੇ ਕਿਤੋਂ ਦੇ ਏਡੀਸੀ ਡਿਵੈਲਪਮੈਂਟ ਸਾਖ ਕੁਲਦੀਪ ਸਿੰਘ ਜੀ ਰਿਟਾਇਰ ਹੋਏ ਨੇ ਜਿਹੜੇ ਮੇਰੇ ਨਾਲ ਬੈਠੇ ਨੇ ਏਡੀਸੀ ਡਿਵੈਲਪਮੈਂਟ ਰਿਟਾਇਰ ਹੋਏ ਨੇ ਮਤਲਬ ਪ੍ਰਲਾਦ ਸਿੰਘ ਡੀਐਸਪੀ ਸਸਵਰਨ ਸਿੰਘ ਜੀਐਮ ਰੋਡਵੇ ਰਿਟਾਇਰ ਹੋਏ ਨੇ ਔਰ ਮੰਨੋ ਸਾਹ ਭਵਿੰਦਰ ਸਿੰਘ ਪੀਐਚਡੀ ਆ ਜਿਹੜੇ ਸਾਬਕਾ ਜ਼ਿਲ੍ਹਾ ਭਾਸ਼ਾ ਅਫਸਰ ਰਹੀ ਨਿਰਮਲ ਸਿੰਘ ਤਹਿਸੀਲਦਾਰ ਪਰਵੰਤਕੌਰ ਸੀਡੀਪੀਓ ਕਮਰਪ੍ਰੀਤ ਸਿੰਘ ਪੀ ਐਚ ਡੀ ਗੁਰਦੀਪ ਸਿੰਘ ਡੀਏ ਡਿਸਟ੍ਰਿਕਟ ਗੁਰਦੀਪ ਸਿੰਘ ਦੀਪਕ ਦੇ ਨਾਂ ਨਾਮ ਮਸ਼ਹੂਰ ਸੀ ਡਿਸਟ੍ਰਿਕਟ ਟਾਰਨੀ ਲੁਧਿਆਣਾ ਜਿਹੜੇ ਰਹੇ ਨਹੀਂ ਔਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਨਾਂ ਨੇ ਜਿਨ੍ਹਾਂ ਦੇ ਵਿੱਚ ਸਹਾਕਰਦਿਆਲ ਸਿੰਘ ਜਿਹੜੇ ਨੇ ਜਿਹੜੇ ਕਿ ਇੰਡੀਆ ਗਵਰਨਮੈਂਟ ਦੇ ਵਿੱਚ ਸਲਾਹਕਾਰ ਵੀ ਰਹੇ ਨੇ ਉਸ ਤੋਂ ਇਲਾਵਾ ਇਸ ਏਰੀਏ ਦੇ ਵਿੱਚੋਂ ਇਹ ਸਹੀ ਠਾਣੇਦਾਰ ਨੇ ਸ੍ਰੀ ਸਵਰਨ ਸਿੰਘ ਭਗਵਾਨ ਸਿੰਘ ਮਹਿੰਦਰ ਸਿੰਘ ਹਾਂਜੀ ਡਾਕਟਰ ਕੇਵਲ ਸਿੰਘ ਪੀ ਐਚ ਡੀ ਨੇ ਸਨ ਨਵਦੀਪ ਸਿੰਘ ਪੜ੍ਹਦੇ ਕੇ ਕੈਨੇਡਾ ਗਏ ਨੇ ਜਿਹੜੇ ਵੈਲਥ ਸੈਟਰ ਨੇ ਉੱਥੋਂ ਗੁਰਮukh Singh ਪੰਚਾਇਤ ਅਫਸਰ ਨੇ ਹੋਰ ਕਿੰਨੇ ਕਿ ਤੁਹਾਨੂੰ ਮੈਂ ਨਾ ਗਣਾਵਾਂ ਜਿਹੜੇ ਇੱਥੋਂ ਦੇ ਲੋਕ ਪੜੇ ਲਗੇ ਔਰ ਸਾਡੇ ਸਰੋਤਾ ਸਾਹਿਬ ਜਿਹੜੇ ਬੀਜੀਪੀ ਰਿਟਾਇਰ ਹੋਏ ਨੇ ਉਹ ਵੀ ਇੱਥੇ ਰਹਿੰਦੇ ਰਹੇ ਉਹਨਾਂ ਦੇ ਸੌਰੇ ਨੇ ਉਹ ਵੀ ਇੱਥੇ ਪੜਦੇ ਰਹੇ ਨੇ ਇੱਥੇ ਦੇ ਇਹਨਾਂ ਦੇ ਸਾਹ ਏਡੀਸੀ ਸਾਹਿਬ ਦੇ ਨਾਲ ਰਹੇ ਨੇ ਸੀਨੀਅਰ ਸੀਨੀਅਰ ਇਹਨਾਂ ਤੋਂ ਕਲਾਸ ਪਹਿਲੋ ਯੂਨੀਵਰਸਿਟੀ ਪੜਦੇ ਦੇ ਮਤਲਬ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਅਫਸਰ ਨੇ ਜਿਹੜੇ ਇੱਥੇ ਪੜ੍ਹ ਲੈ ਕੇ ਏਰੀਆ ਲੇਕਿਨ ਜਦੋਂ ਮਕਬੂਰਪੁਰ ਦਾ ਨਾਮ ਆਉਂਦਾ ਤੇ ਨਾਮ ਦਾ ਜੇ ਮਕਬੂਲ ਪ੍ਰੇ ਨਸ਼ੇ ਦੇ ਨਾਮ ਜੋ ਇਹ ਸਾਰੇ ਜਿਹੜੇ ਬੰਦੇ ਆਪਾਂ ਤਾਂ ਇਹਨਾਂ ਨਾਲ ਮੀਟਿੰਗ ਕੀਤੀ ਸੀ ਇਹਨਾਂ ਸਾਰਿਆਂ ਨੇ ਧਈਆ ਕੀਤਾ ਕਿ ਆਪਾਂ ਨਸ਼ਾ ਜਿਹੜਾ ਇਸ ਏਰੀਆ ਚੋਂ ਜੜ ਤੋਂ ਖਤਮ ਕਰਕੇ ਔਰ ਹੁਣ ਵੀ ਪਹਿਲਾਂ ਨਾਲੋਂ ਬਹੁਤ ਵੱਡਾ ਜਿਹੜਾ ਵਾ ਫਰਕ ਪੈ ਚੁੱਕਾ ਜਿਹੜੇ ਇੱਥੋਂ ਦੇ ਜਿਹੜੇ ਨਸ਼ੇ ਕੋਈ ਵੇਚਦੇ ਸੀ ਉਹ ਕੋਈ ਜੇਲਾਂ ਚ ਬੰਦ ਹੋ ਗਏ ਆ ਹੁਣ ਇੱਥੇ ਕੋਈ ਇਥੇ ਏਰੀਆ ਛੱਡ ਕੇ ਜਾ ਚੁੱਕੇ ਆ ਕੁਝ ਬਾਹਰਲੇ ਲੋਕ ਆਣ ਕੇ ਜਿਹੜੇ ਆ ਉਹ ਏਰੀਆ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਜੋ ਇਹਦੇ ਵਾਸਤੇ ਸਾਰਾ ਏਰੀਆ ਜਿਹੜਾ ਨੂੰ ਚੌਕਸ ਕੀਤਾ ਗਿਆ ਔਰ ਸਾਨੂੰ ਆਸ ਆ ਕਿ ਜਿੱਦਾਂ ਇਹ ਮਕਦੂਲਪੁਰੇ ਨੂੰ ਨਸ਼ੇ ਨੇ ਨਾਲ ਜੋੜਦੇ ਆ ਗਾਂ ਆਉਣ ਸਾਰੇ ਸਮੇਂ ਦੇ ਵਿੱਚ ਲੋਕ ਜਿਹੜੇ ਆ ਇਹਨੂੰ ਪੜਿਆ ਲਿਖਿਆ ਇਲਾਕਾ ਕਰਕੇ ਜਿਹੜਾ ਇਹਨੂੰ ਜਾਣਿਆ ਕਰਨਗੇ ਮੈਂ ਇਹਨਾਂ ਸਾਰੇ ਵੀਰਾਂ ਨੂੰ ਬੇਨਤੀ ਵੀ ਕੀਤੀ ਆ ਕਿ ਜਿੱਥੇ ਸਰਕਾਰ ਨੇ ਇੱਥੇ ਬਹੁਤ ਵੱਡਾ ਧਿਆਨ ਕੀਤਾ ਸਾਡੇ ਸੀਪੀ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ ਜਿਹਨਾਂ ਦਿਨ ਰਾਤ ਦੀ ਇੱਕ ਕੀਤੀ ਹੋਈ ਆ ਕਿ ਨਸ਼ਾ ਜਿਹੜਾ ਵਾ ਗੁਰੂ ਦੀ ਨਗਰੀ ਚੋਂ ਖਤਮ ਕਰਨਾ ਉਥੇ ਇਹ ਸਾਰੇ ਲੋਕ ਵੀ ਜਿਹੜੇ ਆ ਤਗੜੇ ਹੋ ਕੇ ਸਹਿਯੋਗ ਕਰਨਗੇ ਜਿਹੜਾ ਕੋਈ ਬੰਦਾ ਨਹੀਂ ਉਹ ਕਹਿਣਾ ਮੰਨਦਾ ਉਹਦੇ ਖਿਲਾਫ ਜਿਹੜੇ ਆ ਪ੍ਰਸ਼ਾਸਨ ਨੂੰ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਮੈਂ ਗੁਰੂ ਸਾਹਿਬ ਦਾ ਵੀ ਸ਼ੁਕਰਾਨਾ ਕਰਦਾ ਕਿ ਗੁਰੂ ਸਾਹਿਬ ਨੇ ਮਤਲਬ ਸਾਨੂੰ ਸਾਰਿਆਂ ਨੂੰ ਬਲ ਬਖਸ਼ਿਆ ਵਾ ਔਰ ਇੱਥੋਂ ਦੇ ਲੋਕ ਜਿਹੜੇ ਪੜ੍ਹ ਦੇ ਕੇ ਤਰੱਕੀ ਕਰ ਰਹੇ ਨੇ ਔਰ ਜਲ ਜਲਦੀ ਤੋਂ ਜਲਦੀ ਜਿਹੜਾ ਇਹਦਾ ਨਸ਼ੇ ਤੋਂ ਜਿਹੜਾ ਵਾ ਇਹਦਾ ਨਾਮ ਹਟਾ ਕੇ ਪੜਿਆ ਲਿਖਿਆ ਲਾ ਕੇ ਨਾ ਇਹਨੂੰ ਜਾਣਿਆ ਜਾਏਗਾ ਧੰਨਵਾਦ ਸਰ ਜਿਸ ਤਰ੍ਹਾਂ ਮਸੀਹੀ ਸਾਹਿਬ ਨੇ ਤੁਹਾਡੇ ਚਿੰਗੇ ਕੰਮਾਂ ਨੂੰ ਦੇਖ ਕੇ ਮਾਣ ਸਮਾਣਾ ਕੀਤਾ ਜੁਰਦਾਰਾ ਪ੍ਰਬੰਧਕ ਨੇ ਇੱਥੇ ਭਾਈਆਂ ਨਾਲ ਬਹੁਤ ਆਸਿਸ਼ ਤੋਂ ਸਨਮਾਨਿਤ ਦੇਖੋ ਜੀ ਅੱਜ ਸਾਹ ਗੁਰदयाल ਸਿੰਘ ਉਹਨਾਂ ਨੇ ਜਿੱਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਡੇ ਸਾਹਿਬ ਕਮੇਸ਼ ਸਾਹਿਬ ਵੱਲੋਂ ਡਿਸਕ ਦੇ ਕੇ ਮੇਰੇ ਕਮਾ ਖਾਂਚਾ ਤੋਂ ਨਵਾਜਿਆ ਵਾ ਉਥੇ ਗੁਰਦੁਆਰਾ ਸਾਹਿਬ ਸਾਹ ਗੁਰदयाल ਸਿੰਘ ਤੇ ਨੰਦਸਾਰੀ ਟੀਮ ਨੇ ਗੁਰੂ ਸਾਹਿਬ ਦੇ ਵਿੱਚ ਮੈਨੂੰ ਸਰਪਾਰੀ ਬਖਸ਼ਿਸ਼ ਕੀਤੀ ਆ ਮੈਂ ਇਹਨਾਂ ਦਾ ਬਤਿਹਤ ਰੋ ਧੰਨਵਾਦੀ ਆ ਕਿ ਇਹਨਾਂ ਨੇ ਮੈਨੂੰ ਇਡਾ ਵੱਡਾ ਮਾਨ ਦਿੱਤਾ ਗੁਰੂ ਸਾਹਿਬ ਦੇ ਕੋਲੋਂ ਬਖਸ਼ਿਸ਼ ਦਿੱਤੀ ਆ ਗੁਰੂ ਸਾਹਿਬ ਦੀ ਜੇ ਗੁਰੂ ਸਾਹਿਬ ਦੀ ਮਿਹਰ ਰਵੇ ਤੇ ਇਸ ਤੋਂ ਵੱਡੀ ਹੋਰ ਕੋ ਗੱਲ ਨਹੀਂ ਕਹੀ ਜਾ ਸਕਦੀ ਤੇ ਮੈਂ ਬੇਨਤੀ ਕਰਦਾ ਮੈਂ ਅਰਦਾਸ ਕਰਦਾ ਗੁਰੂ ਸਾਹਿਬ ਅੱਗੇ ਕਿ ਗੁਰੂ ਸਾਹਿਬ ਇਦਾਂ ਹੀ ਤੰਦਰੁਸਤੀ ਤੇ ਸ਼ਕਤੀ ਦੇਣ ਤਾਂ ਜੋ ਸਮਾਜ ਦੀ ਅਰੀਏ ਸੇਵਾ ਕਰ ਸਕਾਂ ਸ੍ਰੀ ਵਾਹਿਗੁਰੂ ਜੀ ਖਾਲਸਾ ਸ੍ਰੀ ਵਾਹਿਗੁਰੂ ਫਤਿਹ ਜੈ ਭੀਮ ਜੈ ਭਾਰਤ ਜੈ ਸੰਵਿਧਾਨ ਅੱਛੀ ਸਭ ਤੋਂ ਪਹਿਲਾਂ ਸਤਾਰਾ ਭਾਲ ਸਿੰਘ ਜੀ ਨੂੰ ਗੁਰਦੁਆਰਾ ਸਾਹਿਬੋਂ ਤੇ ਮੇਰੇ ਸਾਹ ਨਾਲ ਜਿਦੋਂ ਦੇ ਇੱਥੇ ਹਲਕੇ ਜਿਵੇਂ ਰਹੇ ਨੇ ਅੱਜ ਪਹਿਲੀ ਵਾਰੀ ਆਏ ਪ੍ਰਮਾਤਮਾ ਨੇ ਕਿਰਪਾ ਕੀਤੀ ਪ੍ਰਮੋਸ਼ਨ ਹੋਈ ਸਾਨੂੰ ਖੁਸ਼ੀ ਹੈ ਕਿ ਇੱਕ ਚੰਗੇ ਨੇਕ ਅਫਸਰ ਪ੍ਰਮੋਸ਼ਨ ਲੈ ਕੇ ਫਿਰ ਅੰਮ੍ਰਿਤਸਰ ਦੀ ਹੀ ਸੇਵਾ ਕਰ ਰਹੇ ਗੁਰੂ ਨਗਰੀ ਦੀ ਇਨਾਂ ਨੂੰ ਜੀ ਆਇਆਂ ਕਹਿੰਦੇ ਗੁਰੂ ਗ੍ਰਹਾ ਬੋਉਂਦੇ ਨਾਲ ਹੀ ਇਹਨਾਂ ਨੂੰ ਅਸੀਂ ਆਲਵਿਆ ਸੂਰਕਰ ਫੈਡਰੇਸ਼ਨ ਅਤੇ ਆਪਣੀ ਫੁਰਦੁਰਾ ਪਰਵਪੰਧਕ ਕਮੇਟੀ ਦੇ ਨਗਰ ਵੱਲੋਂ ਲੱਖ ਲੱਖ ਵਧਾਈ ਦਿੰਦੇ ਆ ਜੋ ਪ੍ਰੋਮੋਸ਼ਨ ਇਹਨਾਂ ਦੀ ਹੋਈ ਹੈਗੀ ਉਰਾਸ ਕਰਦੇ ਆਗੇ ਕਿ ਜੋ ਪਿਆਰ ਸਤਿਕਾਰ ਇਲਾਕੇ ਦੀ ਸੰਗਤਾਂ ਨੂੰ ਮਾਨ ਸਨਮਾਨ ਦਿੰਦੇ ਰਹੀ ਅੱਗੇ ਵੀ ਦਿੰਦੇ ਰਹਿਣਗੇ ਉਹ ਇਲਾਕੇ ਦੇ ਵਿੱਚ ਜੋ ਸਹੀ ਕਾਸਕਾਰਾਂ ਦੀ ਅਸਲ ਪੈਲ ਕਰਦੇ ਰਹੇ ਜਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਜਾਂ ਆਈਟੀਐਫ ਸਾਹਿਬ ਨੂੰ ਜਾਂ ਕਮਿਸ਼ਨਰ ਸਾਹਿਬ ਨੂੰ ਕਿਸੇ ਤਰ੍ਹਾਂ ਦੀ ਅਰਜ਼ੰਦ ਜੇ ਕਿਤੇ ਸਾਨੂੰ ਛੜਕਾਂ ਤੇ ਆਉਣਾ ਪੈਂਦਾ ਸੀ ਤੇ ਸਰਦਾਰ ਹਰਪਾਲ ਸਿੰਘ ਜੀ ਦਾ ਇੱਕ ਵਧੀਆ ਯੋਗਦਾਨ ਹੁੰਦਾ ਸੀ ਆਣ ਕੇ ਸਾਡੇ ਡਿਪਾਰਟਮੈਂਟ ਨੂੰ ਲਿਆ ਕੇ ਉਹ ਤੇ ਸਹਿਯੋਗ ਕਰਦੇ ਸੀ ਕਿ ਨਹੀਂ ਇਹ ਬੰਦਾ ਹੱਕ ਇਹਨਾਂ ਦਾ ਨਗਰ ਵਾਲਿਆਂ ਦਾ ਇਲਾਕੇ ਦੇ ਸਹਿਯੋਗ ਕਰਨਾ ਜਿਹਦਾ ਸਾਨੂੰ ਵੀ ਗੁਰੂ ਸਾਹਿਬ ਦਾ ਅੰਮ੍ਰਿਤ ਬਾਬਾ ਜੀਮ ਸਿੰਘ ਤੇ ਅੰਮ੍ਰਿਤ ਬਾਬਾ ਸੰਤ ਸਿੰਘ ਜੀ ਦਾ ਯਾਦਗਾਰੀ ਗੇਟ ਜੋ ਬਹੁਪੁਰਾ ਚੌਕ ਵੇਸੀ ਕੋ ਕਾफी ਸਮੇਂ ਤੋਂ ਲੜਕਿਆ ਸੀ ਕਿ ਬਿਨਾ ਕਿਸੇ ਭੇਤ ਭਾਅ ਤੋਂ ਸਭ ਸੰਗਤਾਂ ਜਾਂਦੇ ਰਹੀਆਂ ਤੇ ਸਦਾ ਹਰਪਾਲ ਸਿੰਘ ਜੀ ਨੇ ਉਹਦੇ ਵਿੱਚ ਕਾफी ਯੋਗਦਾਨ ਅਦਾ ਕੀਤਾ ਮਹਿਕਮਾ ਸਰਦਕੇ ਵੀ ਨਹੀਂ ਇਹ ਲੜਾਈ ਜਾਏ ਜਾਈ ਤੇ ਜਰੂਰ ਬਣਾਓ ਤੇ ਸਭ ਦਾ ਸਾਂਝਾ ਵਾ ਪਰ ਉਹ ਅੰਸਾਰੀ ਹੋਈ ਸੰਗਤਾਂ ਨੇ ਤੇ ਜਿਲ੍ਹਾ ਸਹਿਯੋਗ ਕੀਤਾ ਸੀ ਇਹਨਾਂ ਨੇ ਵੀ ਪੂਰਾ ਏਸੀਪੀ ਇਸਟੇਟ ਦੇ ਮੌਜੂਦ ਅੰਚਾਰ ਇਹਨਾਂ ਨੇ ਬਹੁਤ ਯੋਗਦਾਨ ਦਿੱਤਾ ਇਹਨਾਂ ਦਾ ਧੰਨਵਾਦ ਉਹ ਸਦਾ ਹਰਪਾਲ ਸਿੰਘ ਜੀ ਇੱਕ ਬਿੰਦੀ ਤੁਹਾਨੂੰ ਹੋ ਰਿਆਗੀ ਆਰਜੀ ਜਾਂਦੇ ਆ ਇੰਡਸਟਰੀ ਦਫਤਰ ਲਾਗੇ ਇੱਕ 게ਟ ਹੋ ਰੜਿਆ ਵਾ ਜੋ ਪਾਵਨ ਬਾਲਮੀਕ ਜੀ ਦਾ ਮੰਦਿਰ ਉੱਥੇ ਬਾਬਾ ਸਾਹਿਬ ਜੀ ਦੀ ਪ੍ਰਤਮਾ ਵੀ ਉੱਥੇ ਲੱਗੀ ਹੈਗੀ ਡਾਕਟਰ ਸਾਹਿਬ ਦੀ ਉਹ 게ਟ ਹੈ ਜੜਿਆ ਵਾ ਉਹ ਡੀਸੀ ਸਾਹਿਬ ਨੂੰ ਮੰਗ ਪੱਤਰ ਸਰ ਦਿੱਤਾ ਵਾ ਆਸ ਕਰਦੇ ਆਂਗੇ ਕਿ ਆਪ ਜੀ ਇਹਦੇ ਵਿੱਚ ਸਾਡੇ ਕਹਿਣ ਤੋਂ ਬਿਗੇਰ ਸੜਕ ਤੇੋਂ ਤੋਂ ਆਪ ਜੀ ਉਹ ਡਿਪਾਰਟਮੈਂਟ ਨਾਲ ਕਰਕੇ رابطہ ਉਹ ਚਾਲੂ ਕਰਾ ਦਿਓਗੇ ਇਹ ਸੰਕਤ ਨੂੰ ਨਾ ਹੀ ਝੁਪੇ ਜਾਣਾ ਪਵੇ ਤੋ ਉੱਥੇ ਆਣ ਕੇ ਧਿਆਨੂ ਪੇਨਾ ਕਰਨਾ ਪਵੇ ਅਸਰਾਉਟ ਯੋ ਮੈਂਡਮ ਉਠਾ ਦੇਣਾ ਤੀ ਕੰਮ ਕਰੋ ਪਾਸ ਕਰਦਾ ਕਿ ਆਪ ਜੀ ਇਸ ਤੋਂ ਪਹਿਲੋ ਹੀ ਉਹ ਤੁਹਾਡਾ ਸਹਿਯੋਗ ਕਰਕੇ ਦੇ ਜੇੜੇ ਸ਼ੁਰੂ ਕਰਾਉ। ਧੰਨਵਾਦ ਜੀ ਸਭ ਦਾ। ਅੱਜ ਮੈਨੂੰ ਬਹੁਤ ਹੀ ਅਤਿਅੰਤ ਖੁਸ਼ੀ ਹੋ ਰਹੀ ਆ ਕਿ ਮਕਬੂਲ ਕਾ ਗੁਰਦੁਆਰਾ ਸਾਹਿਬ ਦੀ ਕਮੇਟੀ ਤੇ ਸਮੂਹ ਸੰਗਤ ਵੱਲੋਂ ਸਰਦਾਰ ਹਰਕਾਲ ਸਿੰਘ ਜੀ ਏਡੀਸੀ ਪੀ ਸਾਹਿਬ ਜਿਨ੍ਹਾਂ ਦੀ ਪ੍ਰੋਮੋਸ਼ਨ ਹੋਈ ਆ ਤੇ ਇੱਥੇ ਇਹਨਾਂ ਦੀ ਪੋਸਟਿੰਗ ਹੋਈ ਆ ਇਹਨਾਂ ਦੇ ਵਿਚਾਰ ਸੁਣ ਕੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਆ ਕਿ ਇਹ ਆਪਣੀ ਡਿਊਟੀ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਨਿਭਾਉਣਗੇ ਤੇ ਸਮਾਜ ਨੂੰ ਬਹੁਤ ਵਧੀਆ ਸੇਵਾ ਦੇਣਗੇ ਬਿਕੋ ਸੇਵਾ ਹੋਰ ਵੀ ਸਿਵਲ ਚ ਲੋਕੀ ਕਰਦੇ ਨੇ ਪਰ ਇੱਕ ਸੇਵਾ ਹੁੰਦੀ ਜਿ ਤਰ੍ਹਾਂ ਫੌਜੀ ਕਰਦੇ ਆ ਜਿੱਥੇ ਇੱਕ ਰਿਸਕ ਹੁੰਦਾ ਤੇ ਉਹਦੇ ਵਿੱਚ ਰਹਿ ਕੇ ਆਪਣੀ ਡਿਊਟੀ ਕਰਨੀ ਸਮਾਜ ਨੂੰ ਸੇਵਾ ਦੇਣੀ ਇਹਨਾਂ ਦੇ ਇਹਨਾਂ ਦੀਆਂ ਸੇਵਾਵਾਂ ਦੇ ਸਦਕਾ ਹੀ ਅਸੀਂ ਆਰਾਮ ਦੇ ਨਾਲ ਘਰਾਂ ਚ ਅਸੀਂ ਬੈਠ ਸਕਦੇ ਆ ਤੇ ਬਾਕੀ ਇਹ ਜੋ ਮਕਬੂਲ ਕਰਾ ਜਿਹਦਾ ਕਿ ਨਾਮ ਬਹੁਤ ਹੀ ਬਦਨਾਮ ਕਿਤਾ ਗਿਆ ਵਾ ਐਕਚੁਅਲੀ ਇਹਨਾਂ ਨਹੀਂ ਆ ਕਿਉਂਕਿ ਇਹ ਕੋਈ ਵੱਖਰਾ ਕਿਤਾ ਨਹੀਂ ਆ ਮਕਬੂਲਪੁਰ ਵੀ ਦੂਜੇ ਇਲਾਕਿਆਂ ਦੇ ਵਾਂਗ ਹੀ ਆ ਪਰ ਇਸ ਇਲਾਕੇ ਨੂੰ ਕੁਝ ਸਮਾਂ ਪਹਿਲਾਂ ਟਾਰਗੇਟ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਇਹਨੂੰ ਇਸ ਤਰ੍ਹਾਂ ਪੇਸ਼ ਕੀਤਾ ਗਿਆ ਜਿਦ ਤਰ੍ਹਾਂ ਇਹ ਕੋਈ ਵੱਖਰਾ ਹੀ ਇਲਾਕਾ ਹੁੰਦਾ ਤੇ ਉਹਦੇ ਸਦਕਾ ਲੋਕੀ ਕਿਉਂਕਿ ਸੋਸ਼ਲ ਮੀਡੀਆ ਨੂੰ ਵੇਖਦੇ ਨੇ ਤੇ ਲੋਕੀ ਇੱਥੇ ਇਹ ਵੀ ਸੋਚਦੇ ਨੇ ਵੀ ਪਤਾ ਨਹੀਂ ਇੱਥੇ ਨਸ਼ੇ ਆਦੇ ਲੋਕੀ ਇੱਥੇ ਵਿਆਹ ਕਰਨ ਤੋਂ ਵੀ ਗਰੇਜ ਕਰਦੇ ਨੇ ਪਰ ਅੱਜ ਏ ਡੀ ਸੀ ਪੀ ਸਾਹਿਬ ਨੂੰ ਅਸੀਂ ਸਾਰਾ ਕੁਝ ਦੱਸਿਆ ਕਿ ਇੱਥੇ ਜਿਹੜੇ ਪਲੱਸ 2 ਦੂਜੇ ਤੀਜੇ ਤੋਂ ਅੱਗੇ ਕੀ ਪੀ ਐਚ ਡੀ ਤੱਕ ਤੇ ਔਰ ਕਲਾਸ 1 ਅਫੀਸਰ ਜਿੰਨਾਂ ਵਿੱਚ ਬਹੁਤ ਸਾਰੇ ਪੀ ਸੀ ਐਸ ਅਫੀਸਰਸ ਤੱਕ ਜਿਹੜੇ ਨੇ ਉਹ ਰਿਟਾਇਰਡ ਵੀ ਨਹੀਂ ਤੇ ਅੱਜ ਵੀ ਉਹ ਡਿਊਟੀ ਨਿਭਾ ਰਹੇ ਨੇ ਉਹ ਇੱਥੋਂ ਦੇ ਜੰਮਪੜ ਨੇ ਮੈਨੂੰ ਬਹੁਤ ਸਾਰੇ ਲੋਕੀ ਜਿਹੜੇ ਆਮ ਜਾਣ ਰੱਖਦੇ ਨੇ ਮੈਨੂੰ ਕਹਿੰਦੇ ਕਿ ਤੁਸੀਂ ਏ ਡੀ ਸੀ ਰਿਟਾਇਰਡ ਹੋ ਤੇ ਪਹਿਲਾਂ ਵੀ ਜਦੋਂ ਮੈਂ ਵੀਡੀਓ ਸੀ ਮੈਨੂੰ ਕਹਿੰਦੇ ਇਹ ਇਲਾਕਾ ਤੁਹਾਡੇ ਰਹਿਣ ਯੋਗ ਨਹੀਂ ਆ ਤੇ ਉਹਨਾਂ ਨੂੰ ਮੈਂ ਕਹਿੰਦਾ ਰਿਹਾ ਵੀ ਮੈਂ ਤਾਂ ਇੱਥੇ ਜੰਮ ਪੜ ਕੇ ਇੱਥੇ ਹੀ ਪੜਾਈ ਕਰਕੇ ਮੈਂ ਇਸ ਅਹੁਦੇ ਤੇ ਪਹੁੰਚਿਆ ਵਾਂ ਠੀਕ ਹੈ ਜਿਹਨ ਕੋ ਕੋਈ ਵਸੀਲੇ ਵਧੀਆ ਹੁੰਦੇ ਨੇ ਉਹ ਬੰਦਾ ਕਿਤੇ ਹੋਰ ਜਗ੍ਹਾ ਪੋਸ਼ਕਲੇ ਨੇ ਵਿੱਚ ਕਲੋਨੀ ਵਿੱਚ ਆਪਣੀ ਕੋਠੀ ਬਣਾ ਸਕਦਾ ਪਰ ਹਰ ਇੱਕ ਬੰਦੇ ਦੇ ਵਿੱਚ ਨਹੀਂ ਹੁੰਦਾ ਆ ਪਰ ਇਹਦੇ ਵਿੱਚ ਕੋਈ ਅਲਾਕੇ ਦੀ ਨਹੀਂ ਕੋਈ ਮੁਸ਼ਕਲ ਹੁੰਦੀ ਇਹ ਬੰਦੇ ਨੇ ਖੁਦ ਆਪਣੇ ਜਿਹੜੇ ਵਿਚਾਰ ਜਿਹੜੇ ਉਹ ਕਿਤਰਾ ਆਪਣੇ ਜੀਵਨ ਨੂੰ ਕਿਤਰਾ ਜੀਂਦਾ ਇਹ ਇਹ ਚੀਜ਼ ਜ਼ਿਆਦਾ ਇੰਪੋਰਟੈਂਟ ਹੁੰਦੀ ਆ ਤੇ ਉਹ ਤੁਹਾਡੇ ਸਾਹਮਣੇ ਆ ਕਿ ਸਰਦਾਰ ਭਪਿੰਦਰ ਸਿੰਘ ਜਿਹੜੇ ਜ਼ਿਲ੍ਹਾ ਪਛ ਅਫਸਰ ਰਟਾਇਰਡ ਨੇ ਡਬਲ ਐਮ ਐਮ ਫੁਲ ਐ ਪੀ ਐਚ ਡੀ ਨੇ ਹੋਰ ਵੀ ਸਾਡੇ ਬਹੁਤ ਸਾਰੇ ਆਫੀਸਰਸ ਪਹਿਲਾਂ ਵੀ ਸਰਦਾਰ ਸਰਵਰਨ ਸਿੰਘ ਜੀ ਐਮ ਸਰਦਾਰ ਗੁਰਦੀਪ ਸਿੰਘ ਡਿਸਟ੍ਰਿਕਟ ਹਟਾਰਨੀ ਤੇ ਹੋਰ ਵੀ ਕਈ ਆਫੀਸਰ ਜਿਹੜੇ ਨੇ ਇੱਥੇ ਹੀ ਸਰਦਾਰ ਦਸਪਾਲ ਸਿੰਘ ਪੀ ਸੀ ਐਸ ਹੋਰ ਵੀ ਬਹੁਤ ਸਾਰੇ ਆਫੀਸਰਸ ਤੇ ਹੋਰ ਵੀ ਗਾਂ ਸਾਨੂੰ ਅਸੀਂ ਆਸ ਕਰਦੇ ਹਾਂ ਕਿ ਹੋਰ ਵੀ ਸਾਡੇ ਬੱਚੇ ਜਿਹੜੇ ਅਗੇ ਕਿਉਂਕਿ ਇਹ ਜਿਤਨਾ ਕਹਿੰਦੇ ਵੀ ਇੱਕ ਮੱਛਲੀ ਸਾਰੇ ਪਾਣੀ ਨੂੰ ਗੰਦਾ ਕਰ ਦਿੰਦੀ ਆ 네ਗੇਟਿਵਿਟੀ ਆ ਜਿਵੇਂ ਕਿ ਅੱਜ ਅਸੀਂ ਸੋਸ਼ਲ ਮੀਡੀਆ ਤੇ ਵੇਖ ਨਹੀਂ ਕੋਈ ਬੰਦਾ ਚੰਗੇ ਵਿਚਾਰ ਪੇਸ਼ ਕਰਦਾ ਤੇ ਉਹਨੂੰ ਕੋਈ ਬਹੁਤੀ ਤਵੱਜੋ ਨਹੀਂ ਦਿੱਤੀ ਜਾਂਦੀ ਜਦੋਂ ਅਸ਼ਲੀਲ ਵੀਡੀਓ ਪਾਈਆਂ ਜਾਂਦੀਆਂ ਤੇ ਉਹ ਬੜੇ ਫਾਲੋਅਰਸ ਹੋ ਜਾਂਦੇ ਨੇ ਇਸ ਕਰਕੇ ਜਿਤਨਾ ਸਾਫ਼ ਪਾਣੀ ਆ ਉਹਦੇ ਵਿੱਚ ਮੱਛੀਆਂ ਨਹੀਂ ਹੁੰਦੀਆਂ ਗੰਦੇ ਪਾਣੀ ਚ ਹੁੰਦੀਆਂ ਨੇ ਇਸ ਕਰਕੇ ਜਿਹੜਾ ਬੰਦਾ ਮਾੜੇ ਬੰਦਿਆਂ ਨਾਲ ਹੱਥ ਮਿਲਾ ਕੇ ਤੁਰਿਆ ਜਾਂਦਾ ਉਹ ਕਹਿੰਦਾ ਵੀ ਮੇਰੇ ਤੇ ਯਾਰ ਹੀ ਬੜੇ ਨੇ ਤੇ ਇਸ ਕਰਕੇ ਜਿਹੜਾ ਬੰਦਾ ਨੇਕੀ ਦੇ ਰਸਤੇ ਤੇ ਚੱਲਦਾ ਉਹਨੂੰ ਬਹੁਤ ਸਾਰੀਆਂ ਮੁਸੀਬਤਾਂ ਪ੍ਰੋਬਲਮ ਜਿਹੜੀਆਂ ਕਰਨੀਆਂ ਪੈਂਦੀਆਂ ਤੇ ਅਸੀਂ ਪੂਰਾ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰਾਂਗੇ ਯੋਧ ਨਸ਼ਿਆ ਵਿਰੁੱਧ ਕਿਉਂਕਿ ਇਹ ਜੋ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਦਾ ਕੰਮ ਆ ਕ੍ਰਾਈਮਨਲਸ ਨਾਲ ਡੀਲ ਕਰਨਾ ਉਹਨਾਂ ਦਾ ਕੰਮ ਆ हां ਜਿਹੜੇ ਇਸ ਵੇਲੇ ਦੂਜਿਆਂ ਨੂੰ ਸਮਝਾਉਣਾ ਜਿਹੜੇ ਜੇ ਨਸ਼ੇ ਤੋਂ ਰਹਿਤ ਨਹੀਂ ਉਹਨਾਂ ਨੂੰ ਬਚਾ ਕੇ ਰੱਖਣਾ ਗੁਰੂ ਘਰ ਦੇ ਨਾਲ ਜੋੜਨਾ ਚੰਗੀ ਵਿਚਾਰਧਾਰਾ ਚੰਗੇ ਵਧੀਆ-ਵਧੀਆ ਫੰਕਸ਼ਨ ਕਰਕੇ ਉਹਨਾਂ ਨੂੰ ਗਾਈਡ ਕਰਨਾ ਉਹ ਅਸੀਂ ਕਰਾਂਗੇ ਤੇ ਦੁਬਾਰਾ ਇਹਨਾਂ ਦਾ ਦੇ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਏਡੀਸੀਪੀ ਸਾਹਿਬ ਦਾ ਤੇ ਨਾਲ ਹੀ ਆਪਣਾ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਸਰਦਾਰ ਅਮਰ ਸਿੰਘ ਜੀ ਪ੍ਰਧਾਨ ਉਹ ਵੀ ਸਾਡੇ ਵਿੱਚ ਮੌਜੂਦ ਨੇ ਤੇ ਮੈਂ ਸਾਰਿਆਂ ਦਾ ਦੁਬਾਰਾ ਤਾਣਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਾ ਖਾਲਸਾ